ਜੀ, ਮੈਂ ਸੁਰਿੰਦਰ ਸਿੰਘ ਚਤਾਲਾ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਆਹ ਬਹੁਤ ਵੱਡਾ ਇਕੱਠ ਤੁਸੀਂ ਵੇਖ ਲਓ ਕੀਤਾ। ਇੱਥੇ ਦੇ ਡੀਸੀ ਦਫ਼ਤਰ ਸ਼ਾਂਤਮਈ ਢੰਗ ਨਾਲ ਹੀ ਜਾ ਕੇ ਧਰਨਾ ਲਾਉਣ ਜਾ ਰਹੇ ਹਾਂ, ਕਿਉਂਕਿ ਨੰਗਲ ਝੌਰ ਪਿੰਡ ਤੇ ਨਾਲ ਭਰਤ ਪਿੰਡਾਂ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ 11 ਤਰੀਕ ਨੂੰ ਪੁਲਿਸ ਨੇ ਬਹੁਤ ਵੱਡਾ ਜ਼ਬਰ ਕੀਤਾ। 4:30 ਵਜੇ ਪੁਲਿਸ ਆਈ ਆ, ਜਿਨ੍ਹਾਂ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ ਔਰ ਉਹਨਾਂ ਨੂੰ ਕੁੱਟਿਆ ਵੀ ਆ ਔਰ ਉਹਨਾਂ ਨੂੰ ਚੁੱਕ ਚੁੱਕ ਕੇ 5-5 ਫੁੱਟ ਥੱਲੇ ਜਿਹੜੀਆਂ ਭੱਠੇ ਨੇ ਪੈਲੀਆਂ ਪੁੱਟੀਆਂ, ਉਹਨਾਂ ਖੱਡਿਆਂ ਦੇ ਵਿੱਚ ਸੁੱਟਿਆ ਗਿਆ, ਜਿਹਦੇ ਵਿੱਚ ਇੱਕ ਸਾਡਾ ਨੌਜਵਾਨ ਆਗੂ ਚੀਮਾ ਖੁੱਡੀ ਤੋਂ ਪਰਮਿੰਦਰ ਸਿੰਘ, ਉਹ ਹਾਰਟ ਦਾ ਮਰੀਜ਼ ਹੀ ਆ, ਕਿਉਂਕਿ ਉਹਦਾ ਬਾਈਪਾਸ ਸਰਜਰੀ ਹੋਈ ਆ। ਉਹ ਸਾਹੀਂ ਜਲੰਧਰ ਉਹਨੂੰ ਰੈਫਰ ਕੀਤਾ, ਉਹਦੀਆਂ ਪਸਲੀਆਂ ਵੀ ਟੁੱਟੀਆਂ। ਇੱਕ ਸਾਡਾ ਅਜੀਤ ਸਿੰਘ ਭਿੱਟੇਵਿੰਡ, ਉਹਦੀ ਨੱਕ ਦੀ ਹੱਡੀ ਟੁੱਟੀ, ਹਰਚੋਵਾਲ ਹਸਪਤਾਲ ਦੇ ਵਿੱਚ ਉਹ ਇਹ ਦਾਖਲ ਆ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਜ਼ਬਰ ਕਰਦੀ ਆ, ਭਗਵੰਤ ਮਾਨ ਸਰਕਾਰ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ, ਤੇ ਪੁਲਿਸ ਦਾ ਰਾਜ ਬਣਾ ਕੇ ਰੱਖਿਆ, ਇਹ ਠੀਕ ਨਹੀਂਗਾ, ਕਿਉਂਕਿ 2013 ਐਕਟ ਦੇ ਮੁਤਾਬਕ ਜਿਹੜਾ ਬਾਜ਼ਾਰੀ ਰੇਟ ਆ ਉਹਦਾ 4 ਗੁਣਾ, 30% ਉਜਾੜਾ ਭੱਤਾ ਤੇ ਨਾਲ ਜਿਹੜਾ 70% ਜਿਹੜੀ ਲੋਕਾਂ ਦੀ ਉੱਥੇ ਸਹਿਮਤੀ ਹੋਣੀ ਚਾਹੀਦੀ, ਕਿਉਂਕਿ ਮਜ਼ਦੂਰ ਦਾ ਵੀ ਉਜਾੜਾ ਹੋਣਾ, ਹੋਰਨਾਂ ਦਾ ਵੀ ਉੱਥੇ ਉਜਾੜਾ ਹੋਣਾ, ਕਿਰਤੀ ਲੋਕਾਂ ਦਾ ਵੀ ਉਜਾੜਾ ਹੋਣਾ ਕਿਸਾਨ ਦੇ ਨਾਲ। ਫਿਰ ਇਹਦੇ ਨਾਲ ਖਾਲ ਪਾਇਆ, ਲਿੰਕ ਰੋਡ ਕਿਸੇ ਦੀ ਦੇਣਾ ਤੁਸੀਂ, ਜਿਹੜਾ ਹੈਗਾ ਸਰਵਿਸ ਰੋਡ ਕਿਸੇ ਦੀ ਦੇਣਾ, ਕਿਸਾਨ ਦੀ ਜ਼ਮੀਨ ਅਗਲੇ ਪਾਸੇ ਰਹਿ ਗਈ ਆ, ਉਹ 10-20 ਮਰਲੇ।
ਅੱਜ ਕੀ ਕਰਨ ਜਾ ਰਹੇ ਹੋ ਸਰ?
ਉਹਦੇ ਨਾਲ ਸਾਡਾ ਨਿਬੜਿਆ ਜਾਵੇ। ਅੱਜ ਅਸੀਂ ਡੀਸੀ ਦਫ਼ਤਰ ਧਰਨਾ ਦੇਣ ਜਾ ਰਹੇ ਹਾਂ ਸ਼ਾਂਤਮਈ ਢੰਗ ਨਾਲ। ਬਹੁਤ ਵੱਡੇ ਪੱਧਰ ਤੇ ਚੁੱਲ੍ਹਿਆਂ ਤੋਂ ਉੱਠ ਕੇ ਸਾਡੀਆਂ ਭੈਣਾਂ ਵੀ ਆਈਆਂ, ਕਿਉਂਕਿ ਸਾਡੀ ਇਹ ਆਂਦਰਾਂ ਦਾ ਸਵਾਲ ਹੈ। ਸਾਡੀ ਖੇਤੀ ਆ ਜਿਹੜੀ, ਜੇ ਬਚਦੀ ਆ ਤੇ ਫੇਰ ਅਸੀਂ ਬਚਦੇ। ਅਸੀਂ ਨਾ ਵਿਕਾਸ ਕਰ ਲਓ ਜਿੱਥੇ ਤੁਹਾਨੂੰ, ਪਰ ਲੋਕਾਂ ਨੂੰ ਮਿੱਧ ਕੇ ਥੋੜਾ ਕਰੋਗੇ ਵਿਕਾਸ, ਲੋਕਾਂ ਨੂੰ ਮਾਰ ਕੇ ਥੋੜਾ ਕਰੋਗੇ। ਇਹਦੇ ਵਾਸਤੇ ਅਸੀਂ ਸ਼ਾਂਤਮਈ ਢੰਗ ਨਾਲ ਧਰਨਾ ਦੇਣ ਜਾ ਰਹੇ ਹਾਂ। ਸਰਕਾਰ ਸਾਡੀ ਗੱਲ ਸੁਣੇ, ਨਹੀਂ ਸੁਣਦੀ ਤੇ ਲਗਾਤਾਰ ਉੱਥੇ ਬੈਠਾਂਗੇ।
ਜਿਹੜੇ ਕਿਸਾਨਾਂ ਨੇ ਜ਼ਮੀਨਾਂ ਦੇ ਦਿੱਤੀਆਂ, ਜਿਨ੍ਹਾਂ ਦੀ FIR ਕਰ ਲਈਆਂ ਗਈਆਂ, ਉਹ ਸਹਿਮਤ ਹੈ?
ਆ ਬਿਲਕੁਲ, ਅਸੀਂ ਇਹਨਾਂ ਨੂੰ ਸਾਡੀਆਂ ਮੀਟਿੰਗਾਂ ਦੇ ਵਿੱਚ ਅਸੀਂ ਸਹਿਮਤੀ ਦਿੱਤੀ, ਆਂਦੇ ਉਹਨਾਂ ਦੇ ਖਾਤਿਆਂ 'ਚ ਪੈਸੇ ਪੈ ਗਏ ਆ। ਉਹ ਕਿਸਾਨ ਸਹਿਮਤ ਆ ਵੀ ਕੋਈ ਸਾਡੀ ਬਣਾ ਲਓ ਸੜਕ। ਅਸੀਂ ਇਹਨੇ ਕਿਹੜੀ ਰਾਤ ਰਾਤ ਬਣ ਜਾਣੀ ਆ? ਠੀਕ ਆ, ਬਣਾ ਲਓ ਜਿਹੜੇ ਕਿਸਾਨ ਕਹਿ ਰਿਹਾ, ਪਰ ਜਿਹੜੇ ਕਿਸਾਨ ਲੜਦੇ ਆ, ਇਹਨਾਂ ਨੂੰ ਤੁਸੀਂ ਕੁੱਟ ਕੇ ਕੱਢੋਗੇ ਜਾਂ ਇਹਨਾਂ ਦੀਆਂ ਪਸਲੀਆਂ ਤੋੜ ਕੇ ਰਾਹ ਕੱਢੋਗੇ? ਬਿਲਕੁਲ ਨਹੀਂ ਕੱਢਣ ਦਿਆਂਗੇ। ਇੱਥੇ ਲੜਾਂਗੇ, ਇੱਥੇ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ।
ਦਾ ਮਸਲਾ ਇਹੀ ਆ ਵੀ ਜਿਹੜਾ ਜ਼ਬਰ ਕੀਤਾ ਇਹਨਾਂ ਨੇ, ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਸੜਕਾਂ ਕੱਢ ਰਿਹਾ ਜਬਰੀ ਜਬਰੀ, ਕਿਸਾਨਾਂ ਦੇ ਲਾਠੀ ਚਾਰਜ ਕੀਤਾ 11 ਤਰੀਕ ਨੂੰ, ਉੱਥੇ ਕਿਸਾਨ ਜ਼ਖਮੀ ਕੀਤੇ ਆ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ, ਜਬਰੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਆ ਪੂਰੇ ਪੰਜਾਬ 'ਚ, ਪੂਰੇ ਗੁਰਦਾਸਪੁਰ 'ਚ। ਉਸ ਦੇ ਵਿਰੋਧ ਵਿੱਚ ਆਪਣਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਅਸੀਂ ਜਾ ਰਹੇ ਹਾਂ ਡੀਸੀ ਦਫ਼ਤਰ। ਉੱਥੇ ਧਰਨਾ ਲਾਵਾਂਗੇ ਸ਼ਾਂਤਮਈ ਤਰੀਕੇ ਨਾਲ। ਸਾਡਾ ਹੱਕ ਹੈ, ਸੰਵਿਧਾਨਕ ਹੱਕ ਹੈ ਤੇ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ। ਕੀ ਸਰਕਾਰ ਨਿਬੜਦੀ, ਕੀ ਨਹੀਂ ਨਿਬੜਦੀ, ਉਹ ਆਪੇ ਸਰਕਾਰ ਦੇ ਪਾਲੇ 'ਚ ਗੇਂਦ ਹੈ, ਉਹ ਸਰਕਾਰ ਕਿਸ ਤਰ੍ਹਾਂ ਨਿਬੜਦੀ।
ਮੈਂ ਹਰਜੀਤ ਕੌਰ, ਜ਼ਿਲ੍ਹਾ ਆਗੂ। ਜੋ ਵੀ ਪ੍ਰਸ਼ਾਸਨ ਨੇ ਸਾਡੇ ਵੀਰਾਂ ਦੇ ਉੱਤੇ ਤਸ਼ੱਦਦ ਢਾਇਆ ਵਾ, 6-6 ਫੁੱਟ ਤੋਂ ਸਾਡੇ ਵੀਰ ਜਿਹੜੇ ਇਹਨਾਂ ਨੇ ਥੱਲੇ ਸੁੱਟੇ ਆ, ਉਹਨਾਂ ਦੇ ਪਸਲੀਆਂ ਦੇ ਉੱਤੇ ਵੀ ਸੱਟਾਂ ਲੱਗੀਆਂ ਵਾ, ਕਈ ਵੀਰਾਂ ਦੀਆਂ ਨੱਕਾਂ ਦੀਆਂ ਹੱਡੀਆਂ ਵੀ ਕਰੈਕ ਹੋਈਆਂ ਵਾ। ਉਹਨਾਂ ਨੂੰ ਉਸ ਮਸਲੇ ਦੇ ਵਿੱਚ ਹੀ ਅਸੀਂ ਡੀਸੀ ਦਫ਼ਤਰ ਆਪਣਾ।